ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਮਾਹਿਲਪੁਰ ਵਿੱਚ ਵੱਡੇ ਪੱਧਰ ਤੇ ਚਿੱਟਾ ਵੇਚਣ ਦਾ ਕੰਮ ਕਰ ਰਹੇ ਦੋ ਸਕੇ ਭਰਾਵਾਂ ਦੀ ਜਾਇਦਾਦ, ਮੋਟਰਸਾਈਕਲ ਅਤੇ ਐਕਟਿਵਾ ਮਾਹਿਲਪੁਰ ਪੁਲਿਸ ਵੱਲੋਂ ਫਰੀਜ਼ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਜਸਪ੍ਰੀਤ ਸਿੰਘ ਗੜ੍ਹਸ਼ੰਕਰ ਅਤੇ ਥਾਣਾ ਮੁਖੀ ਮਾਹਿਲਪੁਰ ਪਰਵਿੰਦਰਜੀਤ ਸਿੰਘ ਨੇ ਦੱਸਿਆ ਕਿ ਇਸ ਜਾਇਦਾਦ ਦੀ ਕੀਮਤ 61 ਲੱਖ ਰੁਪਏ ਦੇ ਕਰੀਬ ਹੈ। ਥਾਣਾ ਮਾਹਿਲਪੁਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ 68F ਤਹਿਤ NDPS act ਤਹਿਤ ਅਟੈਚ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਇਹਨਾਂ ਭਰਾਵਾਂ ਤੇ ਨਸ਼ਾ ਤਸਕਰੀ ਦੇ 16 ਕੇਸ ਦਰਜ ਹਨ। PB 07 BULLETEN Mahilpur ਤੋਂ ਸਫਰੀ ਦੀ ਰਿਪੋਰਟ। ਹਾਂਜੀ ਸਰ, ਇਹ ਕਰਕੇ ਜਿਹੜਾ ਆਪਾਂ ਨੇ ਫਰੀਜ਼ ਕੀਤਾ, ਇਹਦੇ ਬਾਰੇ ਚ ਕੀ ਕਹਿਣਾ ਚਾਹੋਗੇ? ਕੀ ਮਤਲਬ ਦੋਸ਼ ਸੀਗਾ ਇਹਨਾਂ ਦਾ?
ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਸਮੂਹ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਗਈ ਹੈ ਮੁਹਿੰਮ, ਉਹਦੇ ਤਹਿਤ ਚੱਲਦਿਆਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਹੈਗਾ ਨਸ਼ੇ ਦੇ ਸਮਗਲਰਾਂ ਤੇ ਤਸਕਰਾਂ ਦੋਨਾਂ ਤੇ ਨਕੇਲ ਕੱਸਣ ਦਾ ਕੰਮ ਜਿਹੜਾ ਹੈ ਜਾਰੀ ਰੱਖਿਆ ਹੋਇਆ। ਤੇ ਜਿਸ ਤਰ੍ਹਾਂ ਇਲਾਕੇ ਦੇ ਲੋਕਾਂ ਨਾਲ ਸਾਡਾ ਵਾਅਦਾ ਸੀਗਾ ਕਿ ਕਿਸੇ ਵੀ ਨਸ਼ਾ ਸਮਗਲਰ ਨੂੰ ਜਿਹੜਾ ਹੈਗਾ ਕਿ ਇਸ ਜਿਹੜਾ ਮਾੜੇ ਧੰਦੇ ਨਾਲ ਜਿਹੜੀ ਵੀ ਉਹਨੇ ਪ੍ਰਾਪਰਟੀ ਜਾਇਦਾਦ ਬਣਾਈ ਹੋਊਗੀ, ਉਹ ਜਾਇਦਾਦ ਜਿਹੜੀ ਹੈਗੀ ਹੈ ਅਸੀਂ ਹਸਬ ਜ਼ਾਬਤਾ ਜਿਹੜੀ ਹੈ ਜ਼ਬਤ ਕਰਾਂਗੇ। ਉਸੇ ਤਹਿਤ ਚੱਲਦੇ ਹੋਏ ਜਿਹੜਾ ਹੈਗਾ ਇਹ ਨੀਰਜ ਹਾਂਡਾ ਤੇ ਸੰਜੀਵ ਹਾਂਡਾ ਇਲਾਕੇ ਦੇ ਨੋਨ ਸਮਗਲਰ ਨੇ। ਇਹਨਾਂ ਤੇ ਕਰੀਬਨ ਕਰੀਬਨ 16 ਪਰਚੇ ਜਿਹੜੇ ਆਲਰੇਡੀ ਦਰਜ ਨੇ। ਤੇ ਜਿਹੜਾ ਅਸੀਂ ਐਸਐਚਓ ਸਾਹਿਬ ਮਾਹਿਲਪੁਰ ਤੇ ਬਾਕੀ ਐਸਐਸਪੀ ਸਾਹਿਬ ਜੀ ਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਅਸੀਂ ਮਿਹਨਤ ਕੀਤੀ ਇਸ ਦੇ ਉੱਤੇ, ਤੇ ਇਹ ਜਿਹੜੀ ਪ੍ਰਾਪਰਟੀ ਹੈ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀ ਇਹ ਫਰੀਜ਼ ਕਰਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ।
ਸਰ, ਜਿਹੜੇ ਦੋ ਤਸਕਰਾਂ ਆਪਾਂ ਨਾਂ ਲਏ ਨੇ, ਇਹ ਹੁਣ ਕਿੱਥੇ ਨੇ?
ਇਹ ਇਸ ਵੇਲੇ ਜੇਲ੍ਹ 'ਚ ਨੇ।
ਕਿੰਨਾ ਸਮਾਂ ਹੋ ਗਿਆ ਜੀ ਇਹਨਾਂ ਨੂੰ?
ਇਹਨਾਂ ਨੂੰ ਪਹਿਲਾਂ ਇਹ ਕੁਝ ਟਾਈਮ ਪਹਿਲਾਂ ਬੇਲ ਤੇ ਬਾਹਰ ਆ ਗਏ ਸੀਗੇ, ਪਰ ਫਿਰ ਇਹਨਾਂ ਨੇ ਮਤਲਬ ਕਿ ਆਪਣੇ ਉਸ ਧੰਦੇ ਤੋਂ ਬਾਜ਼ ਨਹੀਂ ਆਏ ਤੇ ਫਿਰ ਇਹਨਾਂ ਤੇ ਐਫਆਈਆਰ ਕਰਕੇ ਜਿਹੜਾ ਇਹਨਾਂ ਨੂੰ ਦੁਬਾਰਾ ਜੇਲ੍ਹ ਦੇ ਵੱਲ ਤੋਰਿਆ ਗਿਆ।
ਸਰ, ਆਪਾਂ ਨੇ ਕਿਹਾ ਕੁਛ ਆਪਣੇ ਕਿੰਨੇ ਪਰਚੇ ਨੇ ਟੋਟਲ ਇਹਨਾਂ ਦੇ?
16 ਪਰਚੇ ਕਰੀਬਨ ਇਹਨਾਂ ਤੇ ਹੈਗੇ ਆ ਜੀ।
ਉਹ ਸਾਰੇ ਮਾਹਿਲਪੁਰ ਥਾਣੇ ਦੇ ਨੇ ਜੀ?
ਮੈਕਸਿਮਮ ਮਾਹਿਲਪੁਰ ਦੇ ਹੈ ਜੀ, ਤੇ ਕੁਝ ਜਿਹੜੇ ਪਰਚੇ ਹੈਗੇ ਉਹ ਆਲੇ ਦੁਆਲੇ ਵਾਲੇ ਥਾਣਿਆਂ ਦੇ ਵਿੱਚ ਵੀ ਹੈਗੇ ਆ ਜੀ।
ਇਸੇ ਦੇ ਨਾਲ ਨਾਲ ਮੈਂ ਅੰਤ ਵਿੱਚ ਇਲਾਕੇ ਦੇ ਲੋਕਾਂ ਨੂੰ, ਸਮੂਹ ਸਬ ਡਿਵੀਜ਼ਨ ਗੜ੍ਹਸ਼ੰਕਰ ਦੇ ਲੋਕਾਂ ਨੂੰ ਇਹ ਅਪੀਲ ਵੀ ਕਰਾਂਗਾ ਕਿ ਜਿਸ ਤਰ੍ਹਾਂ ਇਹ ਵਾਲੀ ਜਿਹੜੀ ਪ੍ਰਾਪਰਟੀ ਅਸੀਂ ਜ਼ਬਤ ਕਰਾਈ, ਇਸੇ ਤਰ੍ਹਾਂ ਜੇ ਹੋਰ ਅਜਿਹੀਆਂ ਪ੍ਰਾਪਰਟੀਆਂ ਆਪ ਜੀ ਦੀ ਨਜ਼ਰ 'ਚ ਹੈਗੀਆਂ, ਉਹ ਸਾਡੇ ਧਿਆਨ ਦੇ ਵਿੱਚ ਜ਼ਰੂਰ ਲਿਆਓ, ਤਾਂ ਜੋ ਅਸੀਂ ਆਪਣੇ ਯੂਥ ਨੂੰ, ਆਪਣੇ ਸਮਾਜ ਨੂੰ ਇੱਕ ਅਜਿਹਾ ਮੈਸੇਜ ਦੇ ਸਕੀਏ ਕਿ ਇਸ ਤਰ੍ਹਾਂ ਨਾਲ ਗੰਦੇ ਕੰਮਾਂ ਨਾਲ ਜਿਹੜੀ ਹੈਗੀ ਹੈ ਕਮਾਈਆਂ ਹੋਈਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ, ਉਹ ਇੱਕ ਨਾ ਇੱਕ ਦਿਨ ਜਿਹੜੀਆਂ ਹੈਗੀਆਂ ਸਰਕਾਰ ਦੇ ਕਬਜ਼ੇ 'ਚ ਵਾਪਸ ਜਾਣਗੀਆਂ ਤੇ ਲੋਕ ਹਿੱਤ ਵਿੱਚ ਇਸਤੇਮਾਲ ਕੀਤੀਆਂ ਜਾਣਗੀਆਂ।